ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਵਿਲੋਂਗੋ ਮਾਰਕੀਟ sade pind। ਇਹ ਲੱਗਦੀ ਹੈ ਸ਼ਨੀਵਾਰ ਨੂੰ ਮਾਰਕੀਟ। ਤੇ ਹੁਣ ਆਪਾਂ ਲੱਗੇ ਐਂਟਰ ਹੋਣ ਮਾਰਕੀਟ ਦੇ ਵਿੱਚ। ਵਿਲੋਂਗੋ ਵੈਰਗਮ ਚ ਪੈ ਜਾਂਦਾ ਹੈ ਪਿੰਡ। ਤੇ ਚਲੋ ਤੁਹਾਨੂੰ ਘੁਮਾਉਂਦੇ ਆ ਅੰਦਰ, ਦਿਖਾਲਦੇ ਆ ਕਿੰਨਾ ਰਸ਼ ਆ। ਚਲੋ ਦੇਖੋ ਜੀ। ਆਹ ਲਓ ਜੀ, ਐਂਟਰੀ ਆ ਗਈ। ਇੱਥੋਂ ਐਂਟਰ ਹੁੰਦੇ ਆ। ਤੇ ਐਂਟਰ ਹੁੰਦਿਆਂ ਨੂੰ ਸਬਜ਼ੀ ਵਾਲੀ ਦੁਕਾਨ ਆ ਗਈ, ਜਿੱਥੇ ਸਾਰਾ ਰਸ਼ ਪਿਆ ਪਹਿਲਾਂ। ਕੱਪੜੇ ਲੀੜੇ ਲੱਗੇ ਹੋਏ ਆ ਮਾਰਕੀਟ ਦੇ ਵਿੱਚ ਤੇ ਲੋਕੀ ਆਏ ਹੋਏ ਆ ਘੁੰਮਣ, ਖਰੀਦਦਾਰੀ ਕਰ ਰਹੇ ਆ। ਤੇ ਸਾਰੇ ਲੱਗੀਆਂ ਆ ਮਾਰਕੀਟਾਂ। ਆ ਕੱਪੜਾ ਆ, ਜੁੱਤੀਆਂ ਲੱਗੀਆਂ ਆ 5-5, 6-6 ਰੁਪਏ ਦੀਆਂ, ਸੈਂਡਲ ਆ, ਹੋਰ ਸਾਰਾ ਹੀ ਸਸਤਾ ਹੀ ਸਮਾਨ ਆ। 5-5, 6-6 ਰੁਪਏ ਦਾ, 10-10 ਰੁਪਏ ਦਾ ਸਾਰਾ ਹੀ ਮਿਲ ਜਾਂਦਾ ਇੱਥੋਂ। ਤੇ ਪੂਰਾ ਰਸ਼ ਪਿਆ ਆ ਮਾਰਕੀਟ ਦੇ ਵਿੱਚ। ਤੇ ਹੈਗਾ ਜੀ ਆਪਾਂ ਦੂਜੇ ਪਾਸੇ। ਆ ਚੈਨੀਆਂ ਦੀ ਆ ਗਈ ਦੁਕਾਨ ਜੀ। ਚਲੋ ਚੱਲਦੇ ਆਂ ਗਾਹਾਂ। ਤੇ ਆ ਗਿਆ ਜੀ ਬੱਚਿਆਂ ਦਾ ਸਮਾਨ। ਇੱਥੋਂ ਬੱਚੇ ਸਾਰਾ ਸਮਾਨ ਲੈਂਦੇ ਆ ਚੈਨੀਆਂ ਦਾ, ਤਕਰੀਬਨ ਇੱਥੋਂ ਲੈਂਦੇ ਸਾਰੇ ਲੋਕੀ।
ਤੇ ਬਾਕੀ ਆ ਗਿਆ ਖਾਣ ਪੀਣ ਵਾਲੇ ਜੀ, ਸਭ ਆਲੂ ਉਲੂ ਕੱਟ ਕੇ ਇੱਥੋਂ ਮਿਲਦੇ ਆ। ਇਹਨਾਂ ਤੇ ਵੀ ਰਸ਼ ਰਹਿੰਦਾ ਬੱਚਿਆਂ ਦਾ। ਤੇ ਬਾਕੀ ਠੀਕ ਹੈ ਜੀ।
È tornata dalla spiaggia.
ਸਬਜ਼ੀ ਵਾਲੀ ਦੁਕਾਨ ਆ ਗਈ ਜੀ। ਇੱਥੋਂ ਵੀ ਸਬਜ਼ੀ ਲੈਂਦੇ ਆ। ਆ ਗਈ ਦੂਜੀ ਲਾਈਨ ਜੀ। ਚਾਰ ਲਾਈਨਾਂ ਸਾਰੀਆਂ ਹੁੰਦੀਆਂ ਦੁਕਾਨਾਂ ਦੀਆਂ। ਆਹ ਦੂਜੀ ਲਾਈਨ ਆ, ਇਹਦੇ ਵਿੱਚ ਵੀ ਤੁਹਾਨੂੰ ਦਿਖਾਲਦੇ ਆ ਕੀ ਕੁਛ ਆ ਜੀ। ਇਹਦੇ ਵਿੱਚ ਕੱਪੜੇ ਕੁਪੜੇ ਜ਼ਿਆਦਾ, ਫੁੱਲਾਂ ਦੀ ਦੂਜੀ ਆ। ਇਹ ਸਾਰੇ ਫੁੱਲ ਆ ਗਏ ਜੀ। ਇੱਧਰ ਕੱਪੜਾ, ਚਾਦਰਾਂ ਚੂਦਰਾਂ, ਪਰਦੇ, ਸਾਰਾ ਸਮਾਨ ਆ। ਘਰ ਦਾ ਸਮਾਨ ਆ ਗਿਆ ਜੀ ਸਾਰਾ, ਜੋ ਵੀ ਹੁੰਦਾ। ਆਪਾਂ ਅੱਗੇ ਚੱਲਦੇ ਆਂ। ਆਹ ਜੁੱਤੀਆਂ ਵਾਲੀ ਆ ਗਈ ਦੁਕਾਨ, ਸੈਂਡਲ, ਜੁੱਤੀਆਂ, ਕੱਪੜਾ। ਇੱਧਰਲੇ ਪਾਸੇ ਪਰਸਾਂ ਵਾਲੀ ਆ। ਆਹ ਕੱਪੜੇ ਵਾਲੀ ਆ ਗਈ। ਹਾਂਜੀ, ਇਹ ਕੱਪੜੇ ਵਾਲੀ ਆ ਸਾਰੀ। ਘੜੀਆਂ ਘੁੜੀਆਂ ਪਈ ਆ। ਇੱਥੇ 1-1 ਰੁਪਏ ਦਾ ਸਮਾਨ ਆ ਸਾਰਾ ਹੀ, ਘਰ ਦਾ ਜੋ ਜ਼ਰੂਰਤਾਂ ਦਾ ਹੁੰਦਾ, ਸਾਰਾ 1-1 ਰੁਪਏ ਦਾ ਸਮਾਨ ਆ। 5-5 ਰੁਪਏ ਦੇ ਕੱਪੜੇ ਲੱਗੇ ਹੋਏ। ਹਦਵਾਣੇ ਕੱਟ ਕੇ ਰੱਖੇ ਹੋਏ ਆ, ਕੇਲੇ, ਹਦਵਾਣੇ, ਫਰੂਟ, ਸਾਰਾ ਹੀ ਫਰੂਟ ਆ ਜੀ, ਸਾਰਾ ਹੀ ਲੱਗਾ ਆ। ਕੇਲੇ, ਹਦਵਾਣੇ, ਸੰਤਰੇ, ਜੋ ਵੀ ਹੈ ਫਰੂਟ ਸਾਰੇ, ਪਿਆਜ਼। ਜ਼ਿਆਦਾ ਕੱਪੜੇ ਦੀਆਂ ਮਾਰਕੀਟਾਂ ਹੀ ਜ਼ਿਆਦਾ ਆ। ਆ ਫੇਰ ਸਬਜ਼ੀ ਦੀ ਆ ਗਈ ਮਾਰਕੀਟ। ਇੱਧਰ ਫੇਰ ਕੱਪੜੇ ਦੀ ਆ ਗਈ। ਵੋਟਾਂ ਵਾਲੇ ਬੈਠੇ ਆ ਜੀ। ਇਹ ਬਰਲਸਕੋਨੀ ਦੀ ਪਾਰਟੀ ਵਾਲੇ ਆ ਤੇ ਬਰਲਸਕੋਨੀ ਦੀ ਪਾਰਟੀ ਵਾਲੇ ਤੇ ਵੋਟਾਂ ਵਾਲੇ ਬੈਠੇ ਆ, ਲੋਕਾਂ ਨੂੰ ਦੱਸ ਰਹੇ ਆ, ਕਹਿ ਰਹੇ ਆ।
ਇੱਧਰ ਵੀ ਲਾਈਨਾਂ ਲੱਗੀਆਂ ਸਾਰੇ ਪਾਸੇ, ਜਿੱਧਰ ਨੂੰ ਦੇਖੋ ਉੱਧਰ ਹੀ ਲਾਈਨਾਂ ਲੱਗੀਆਂ। ਇੱਥੇ ਕੱਪੜੇ ਲੱਗੇ ਹੋਏ ਜੀ, ਸਾਰੇ ਕੱਪੜੇ ਜ਼ਿਆਦੇ ਆ ਮਾਰਕੀਟ।
Hai visto chi te? No, ma ferma.
ਹਦਵਾਣੇ ਆ ਗਏ ਜੀ, ਹਦਵਾਣੇ। ਇੱਥੇ ਖਤਮ ਆ ਮਾਰਕੀਟ।
ਚਲੋ ਠੀਕ ਹੈ ਜੀ, ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।